ਝੋਨੇ ਦੀ ਪਰਾਲੀ ਨੂੰ ਲੈ ਕੇ ਫਾਰਮਰਾਂ ਕੋਲੋਂ, ਠੀਕ ਹੈ ਜੀ, ਉਹਦੇ ਵਿੱਚ ਗੋਬਰ ਮਿਕਸ ਕਰਕੇ 45 ਦਿਨਾਂ 'ਚ ਪ੍ਰੋਸੈਸ ਕਰਕੇ ਕੰਪੋਸਟ ਖਾਦ ਤਿਆਰ ਕਰਦੇ ਆ, ਜਿਹੜੀ ਕਿ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਵੱਲੋਂ ਰეკਮੈਂਡ ਹੈ।
ਹਾਂਜੀ, ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਪੰਜਾਬੀ ਜਿਹੜੇ ਆ, ਇਹਨਾਂ ਦੀ ਇੱਕ ਵਿਸ਼ੇਸ਼ਤਾ ਇਹ ਆ, ਮੈਂ ਉਹਨਾਂ ਦੇ ਇੱਕ ਤੁਹਾਨੂੰ ਸ਼ੇਰ ਕਹੂੰਗਾ ਕਿ "हम दरिया हैं, हमें अपना हुनर मालूम है।"
ਹਾਂਜੀ। ਹਾਂਜੀ ਹਾਂਜੀ। ਹਾਂਜੀ। ਬਿਲਕੁਲ ਜੀ, ਬਿਲਕੁਲ।
हम दरिया है, हमें अपना हुनर मालूम है।
ਹਾਂਜੀ ਹਾਂਜੀ।
जब चल पड़ेंगे तो रास्ता हो ही जाएगा।
ਹਾਂਜੀ, welcome to my new vlog. ਆਸ ਕਰਦਾ ਜੀ ਸਾਰੇ ਠੀਕ ਠਾਕ ਹੋਵੋਗੇ ਤੇ ਚੜ੍ਹਦੀ ਕਲਾ 'ਚ ਹੋਵੋਗੇ। ਸੋ ਮਿੱਤਰੋ, ਅੱਜ ਦਾ ਵਲੌਗ ਫੇਰ ਆਪਾਂ ਤੁਹਾਡੇ ਲਈ ਲੈ ਕੇ ਆਏ ਜੀ ਬਹੁਤ ਵਧੀਆ। ਸੋ ਮਿੱਤਰੋ, ਆਪਾਂ ਜਿਹੜਾ ਮੇਲੇ ਦਾ ਗੇੜਾ ਕੱਢਿਆ ਸੀ ਨਾ, ਮੇਲੇ ਦੇ ਗੇੜੇ ਦੇ ਵਿੱਚ ਨਾ ਇੱਕ ਬਾਪੂ ਜੀ ਹੁਣੀ ਆਏ ਆ। ਮਧੂ ਮੱਖੀਆਂ ਜਿਹੜੀਆਂ ਨਾ, ਮਧੂ ਮੱਖੀਆਂ ਤੋਂ ਕਿਸ ਤਰ੍ਹਾਂ ਖੇਤੀ ਕਰਨੀ ਆ, ਕਿਹੜੇ ਤਰੀਕੇ ਦੇ ਨਾਲ ਆਪਾਂ ਖੇਤੀ ਕਰ ਸਕਦੇ ਆ ਤੇ ਸ਼ਹਿਦ ਓਰੀਜਨਲ ਕਿਵੇਂ ਪਛਾਣਿਆ ਜਾਂਦਾ ਵਾ, ਇਹਦੇ ਬਾਰੇ ਸਾਰੀ ਆਪਾਂ ਗੱਲਬਾਤ ਕਰਦੇ ਆ ਬਾਪੂ ਜੀ ਹੁਣਾਂ ਦੇ ਨਾਲ। ਵੀਡੀਓ ਦੇ ਐਂਡ ਤੱਕ ਜਰੂਰ ਬਣੇ ਰਹੋ ਤੇ ਚੈਨਲ ਆਪਣਾ ਜਰੂਰ ਸਬਸਕ੍ਰਾਈਬ ਕਰਿਓ। ਤੇ ਆਜੋ ਵੀ ਮਿੱਤਰੋ, ਚੱਲਦੇ ਆਂ ਬਾਪੂ ਜੀ ਹੁਣਾਂ ਕੋਲ, ਮਿਲਦੇ ਆਂ, ਨਾਲੇ ਉਹਨਾਂ ਨਾਲ ਗੱਲਬਾਤ ਕਰਦੇ ਆਂ ਵੀ ਕਿਹੜੇ ਤਰੀਕੇ ਦੇ ਨਾਲ ਸ਼ਹਿਦ ਆਪਾਂ ਪਹਿਚਾਣ ਸਕਦੇ ਆਂ, ਕਿਹੜੇ ਤਰੀਕੇ ਦੇ ਨਾਲ ਨਹੀਂ। ਤੇ ਆਜੋ ਵੀ ਮਿੱਤਰੋ, ਚੱਲੀਏ।
ਝੋਨੇ ਦੀ ਪਰਾਲੀ ਤੋਂ।
ਇਹ ਝੋਨੇ ਦੀ ਪਰਾਲੀ ਹੈ ਜੀ। ਆਹ ਜਿਹੜੀ ਝੋਨੇ ਦੀ ਪਰਾਲੀ ਤੋਂ ਕਿਹੜੇ ਤਰੀਕੇ ਦੇ ਨਾਲ ਖਾਦ ਬਣਦੀ ਆ, ਉਹ ਦਿਖਾ ਰਹੇ ਆ ਜੀ, ਠੀਕ ਆ। ਤੇ
ਇਹ ਖਾਦ ਹੈ ਜੀ, ਆਰਗੈਨਿਕ ਖਾਦ ਹੈ, ਇਹਦੀ ਰეკਮੈਂਡੇਸ਼ਨ ਹੈ ਪੀਆਈ ਵੱਲੋਂ।
ਚਲੋ ਆਪਾਂ ਗੱਲ ਕਰਦੇ ਆ ਜੀ ਵੀਰ ਜੀ ਉਹਨਾਂ ਨਾਲ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਇਹ ਵੀਰ ਜੀ ਮੈਨੂੰ ਸਮਝਾਇਆ ਵੀ ਆਹ ਕਿਸ ਤਰ੍ਹਾਂ ਪ੍ਰੋਸੈਸ ਕੀ ਹੈ ਜੀ ਪਰਾਲੀ ਦਾ।
ਮੈਂ ਮੈਂ ਸੰਪੂਰਨ ਐਗਰੀਵੈਂਚਰ ਫਾਜ਼ਿਲਕਾ ਤੋਂ ਹਾਂ ਜੀ। ਸਾਡਾ ਏਸ਼ੀਆ ਦਾ ਫਸਟ ਪ੍ਰੋਜੈਕਟ ਹੈ ਜੀ, 2012 ਤੋਂ ਚਾਲੂ ਹਾਲਤ 'ਚ ਹੈ।
ਠੀਕ ਹੈ ਜੀ।
ਇਹ ਝੋਨੇ ਦੀ ਪਰਾਲੀ ਨੂੰ ਲੈ ਕੇ ਫਾਰਮਰਾਂ ਕੋਲੋਂ, ਠੀਕ ਹੈ ਜੀ, ਉਹਦੇ ਵਿੱਚ ਗੋਬਰ ਮਿਕਸ ਕਰਕੇ 45 ਦਿਨਾਂ 'ਚ ਪ੍ਰੋਸੈਸ ਕਰਕੇ ਕੰਪੋਸਟ ਖਾਦ ਤਿਆਰ ਕਰਦੇ ਹਾਂ, ਜਿਹੜੀ ਕਿ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਵੱਲੋਂ ਰეკਮੈਂਡ ਹੈ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਅਗਰ ਫਾਰਮਰ 6 ਟਨ ਰੂੜੀ ਨਹੀਂ ਪਾ ਸਕਦਾ ਤਾਂ ਉਹ 4 ਬੋਰੇ ਇਹਦੇ ਪਾਵੇ ਕਿੱਲੇ ਦੇ ਵਿੱਚ, ਤਾਂ 6 ਟਨ ਰੂੜੀ ਜਿੰਨਾ ਕੰਮ ਕਰੂਗੀ ਜੀ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਇਹ ਹੁਣ ਸਬਸਿਡੀ ਤੇ ਮਿਲ ਰਹੀ ਹੈ ਜੀ।
ਅੱਛਾ।
ਪੰਜਾਬ ਗਵਰਨਮੈਂਟ ਤੇ ਭਾਰਤ ਸਰਕਾਰ ਇਹਨੂੰ ਪੂਰਾ ਰეკਮੈਂਡ ਕਰ ਰਹੀ ਹੈ ਜੀ।
ਠੀਕ ਹੈ ਜੀ।
ਸਾਰੇ KVK ਵਾਲੇ ਟ੍ਰਾਇਲ ਲਾ ਰਹੇ ਜੀ ਸਾਡੇ ਕੋਲ ਖਾਦ ਲੈ ਕੇ ਕਿ ਫਾਰਮਰ ਇਹ ਚੀਜ਼ ਨੂੰ ਯੂਜ਼ ਕਰਨ, ਰੂੜੀ ਦੀ ਸਮੱਸਿਆ ਦੀ ਹੱਲ ਹੋ ਸਕਦੀ ਹੈ ਇਹਦੇ ਨਾਲ ਬੜੀ ਵਧੀਆ।
ਮਤਲਬ ਆਮ ਜਿਹੜੀਆਂ ਦਵਾਈਆਂ ਖਾਦਾਂ ਪੈਂਦੀਆਂ, ਉਹਨਾਂ ਤੋਂ ਬਚਾਅ ਹੋ ਸਕਦਾ।
ਉਹਨਾਂ ਤੋਂ ਬਚਾਅ ਹੋ ਸਕਦਾ ਹੈ ਜੀ, ਕਿ ਜਿਹੜੀ ਇਹਦੇ ਵਿੱਚ ਇੱਕ ਸਿਲਕਾ ਟੌਕਸਿਸ ਹੈ ਜੀ, ਜਿਹਦੇ ਨਾਲ ਕੀ ਹੈ ਕਿ ਜਿੰਨੀਆਂ ਵੀ ਜ਼ਹਿਰ ਪਾ ਰਹੇ ਆ, ਉਹਦਾ ਜਿਹੜਾ ਜ਼ਹਿਰ ਹੈ 50 ਤੋਂ 70% ਫਸਲ ਦੇ ਵਿੱਚ ਨਹੀਂ ਉਹ ਜਾਣ ਦਿੰਦਾ ਸਿਲਕਾ, ਤੇ ਜ਼ਮੀਨ ਦੀ ਉਪਜਾਊ ਸ਼ਕਤੀ ਨੂੰ ਕਾਇਮ ਰੱਖਦਾ ਹੈ, ਫਸਲ ਨੂੰ ਬਿਮਾਰੀਆਂ ਨਾਲ ਲੜਨ ਦੀ ਸ਼ਕਤੀ ਵਧਾ ਦਿੰਦਾ।
ਹਾਂਜੀ ਹਾਂਜੀ। ਬਿਲਕੁਲ ਜੀ। ਸਹੀ ਹੈ ਜੀ।
ਮਤਲਬ ਪਰਾਲੀ ਦੀ ਬਣੀ ਖਾਦ ਪਾਉਣ ਨਾਲ ਬਹੁਤ ਜ਼ਿਆਦਾ ਆਰਗੈਨਿਕ ਮੈਟਰ ਵੀ ਵਧਾਇਆ ਜਾ ਸਕਦਾ।
ਆਰਗੈਨਿਕ ਮੈਟਰ ਦਾ ਹੈ।
ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਜੀ ਆਹ ਕਿਹੜੀ ਚੀਜ਼ ਹੈ ਜੀ ਆਹ?
ਇਹ ਗੋਬਰ ਹੈ ਜੀ, ਜਿਹੜਾ ਆਪਾਂ ਕੱਚਾ ਪਾ ਦਿੰਨੇ ਆ, ਜਿਹਦੇ ਨਾਲ ਬਿਮਾਰੀਆਂ ਆਉਂਦੀਆਂ ਫਸਲ ਦੇ ਵਿੱਚ।
ਠੀਕ ਹੈ ਜੀ।
ਕਿ ਲੋਕੀ ਕੀ ਕਰਦੇ ਆ ਕਿ ਕੱਚਾ ਹੀ ਗੋਬਰ ਪਾਈ ਜਾਂਦੇ ਆ, ਕਿ 2-2.5 ਸਾਲ ਪੁਰਾਣਾ ਨਹੀਂ ਪਾਉਂਦੇ।
ਠੀਕ ਹੈ ਜੀ। ਹਾਂਜੀ ਹਾਂਜੀ।
ਐਸੀ ਪ੍ਰੋਸੈਸ ਕਰਕੇ ਗੋਬਰ ਨੂੰ ਵਿੱਚੇ ਪਾ ਕੇ ਪਰਾਲੀ ਦੇ ਵਿੱਚ ਵਧੀਆ ਬਣਾ ਕੇ ਦੇ ਰਹੇ ਆ ਜੀ।
ਵੀ ਆਹ ਤਰੀਕੇ ਦੇ ਨਾਲ ਆਹ ਚੀਜ਼ ਤਿਆਰ ਹੁੰਦੀ ਹੈ।
ਹਾਂਜੀ, ਆਹ ਚੀਜ਼ ਤਿਆਰ ਹੋ ਰਹੀ ਹੈ ਜੀ। ਹਾਂਜੀ ਹਾਂਜੀ।
ਠੀਕ ਹੈ।
ਹਾਂਜੀ।
ਇਹਦੇ ਵਿੱਚ ਜਿਹੜਾ ਵਾ ਤੁਸੀਂ ਮੈਨੂੰ ਆਪਣਾ ਐਡਰੈਸ ਤੇ ਜੇ ਵੀ ਤੁਹਾਡੇ ਕੋਲ ਖਰੀਦਣਾ ਚਾਹੁੰਦਾ ਵਾ, ਉਹ ਤੁਸੀਂ ਆਪਣਾ ਬੋਲ ਦਿਓ ਜੀ।
ਹਾਂਜੀ ਹਾਂਜੀ। ਇਹ ਸੰਪੂਰਨ ਐਗਰੀਵੈਂਚਰ ਪ੍ਰਾਈਵੇਟ ਲਿਮਟਿਡ ਕਪੂਰਥਲਿਓਂ, ਜਲੰਧਰੋਂ, ਪੱਟੀ ਤੋਂ ਵੀ ਮਿਲ ਜਾਂਦੀ ਹੈ। ਪੀਅਰ ਸਟੇਟ ਵੇਰਕੇ ਬਾਗਬਾਨੀ ਵਿਭਾਗ ਦਾ ਹਾਰਟੀਕਲਚਰ ਡਿਪਾਰਟਮੈਂਟ ਦਾ ਸੈਂਟਰ ਹੈ, ਉੱਥੋਂ ਵੀ ਅਵੇਲੇਬਲ ਹੈ ਜੀ, ਤੁਹਾਨੂੰ ਮਿਲੇਗੀ ਉੱਥੋਂ ਦੀ ਸਬਸਿਡੀ ਤੇ ਕੱਢ ਕੇ।
ਠੀਕ ਹੈ ਜੀ, ਠੀਕ ਹੈ ਜੀ,
ਮੇਰਾ ਫੋਨ ਨੰਬਰ ਹੈ ਜੀ 98728 29853, ਅਗਰ ਤੁਸੀਂ ਕੰਟੈਕਟ ਕਰਨਾ ਚਾਹੁੰਦੇ ਹੋ। ਧੰਨਵਾਦ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ, Thank you.
ਹਾਂਜੀ।
ਸੋ ਮਿੱਤਰੋ, ਇਹ ਸੀ ਵੀਰ ਜੀ ਹੁਣਾਂ ਨਾਲ ਜਿਹੜੀ ਗੱਲਬਾਤ ਹੋਈ ਆ। ਬਾਕੀ ਅੱਗੇ ਦੇਖਦੇ ਹਾਂ ਆਪਾਂ, ਅੱਗੇ ਵੀ ਬਹੁਤ ਕੁਝ ਆਇਆ ਇੱਥੇ ਨਾ। ਮਧੂ ਮੱਖੀਆਂ ਦਾ ਜਿਹੜਾ ਨਾ ਆਪਣਾ ਖੇਤੀ ਜਿਹੜੇ ਮਧੂ ਮੱਖੀਆਂ ਦੀ ਕਰਦੇ ਆ, ਉਹਨਾਂ ਬਾਰੇ ਆ ਵੇਖੋ ਹਨੀ ਤਿਆਰ ਕਰਦੇ ਆ ਇੱਥੇ ਵੱਖੋ ਵੱਖਰੇ ਤਰੀਕੇ ਦੇ ਨਾਲ। ਜਿਹੜਾ ਜਿਸ ਤਰ੍ਹਾਂ ਮੰਨ ਲਓ ਆ ਮਧੂ ਮੱਖੀਆਂ ਜੀ, ਤੇ ਇਹਦਾ ਨਾ ਜਿਸ ਤਰ੍ਹਾਂ ਰੀਅਲ ਜਿਹੜਾ ਸ਼ਹਿਦ ਹੈ ਨਾ, ਜਿਸ ਤਰ੍ਹਾਂ ਆਹ ਵੇਖੋ ਹਨੀ ਤਿਆਰ ਕਰ ਰਹੇ ਆ ਜੀ, ਉਹ ਤਰੀਕੇ ਦੇ ਨਾਲ ਤਿਆਰ ਹੁੰਦੀ ਆ। ਬਾਕੀ ਇਹਨਾਂ ਦਾ ਨਾ ਜਿਹੜਾ ਵੀ ਆ ਕਿਹੜੇ ਤਰੀਕੇ ਦੇ ਨਾਲ ਤਿਆਰ ਹੁੰਦੀ ਆ, ਕਿਹੜੇ ਦੇ ਨਾਲ ਨਹੀਂ, ਉਹ ਤੁਹਾਨੂੰ ਮੈਂ ਦਿਖਾ ਦਿੰਦਾ ਜੀ। ਆਹ ਬਿਲਕੁਲ ਜਿਹੜਾ ਵਾ ਇਹਦੇ ਵਿੱਚ ਸਾਰਾ ਡਾਟਾ ਲਿਖਿਆ ਜੀ, ਤੇ ਬਾਕੀ ਇਹ ਆਪਾਂ ਲੈ ਵੀ ਲੈਂਦੇ ਆ ਨਾਲ, ਠੀਕ ਹੈ ਜੀ। ਇਹਦੀ ਬੈਕ ਸਾਈਡ ਤੇ ਵੀ ਲਿਖੀਆਂ ਨੇ, ਠੀਕ ਹੈ ਜੀ। ਸ਼ਹਿਦ ਬਾਰੇ ਸਾਰੀਆਂ ਜਿੰਨੀਆਂ ਵੀ ਆ ਉਹ ਚੀਜ਼ਾਂ ਦੱਸੀਆਂ ਇਹਨਾਂ ਨੇ ਵੀ ਸ਼ਹਿਦ ਦੇ ਕੀ ਕੀ ਗੁਣ ਆ, ਕੀ ਕੀ ਨਹੀਂ, ਉਹਦੇ ਸੰਬੰਧ ਦੇ ਵਿੱਚ ਇੱਥੇ ਸਾਰੀਆਂ ਗੱਲਾਂ ਲਿਖੀਆਂ ਜੀ, ਠੀਕ ਹੈ ਜੀ। ਤੇ ਬਾਕੀ ਕੰਟੈਕਟ ਨੰਬਰ ਜਿਹੜਾ ਇਹਨਾਂ ਦਾ ਜੀ, ਕੰਟੈਕਟ ਨੰਬਰ ਆ ਜੀ, ਠੀਕ ਹੈ ਜੀ। ਇਹ ਕੰਟੈਕਟ ਨੰਬਰ ਤੇ ਤੁਸੀਂ ਕਾਲ ਕਰਕੇ ਤੇ ਇਹਨਾਂ ਕੋਲੋਂ ਜਿਹੜਾ ਸ਼ਹਿਦ ਆ ਉਹ ਖਰੀਦ ਸਕਦੇ ਜੇ ਤੁਸੀਂ। ਤੇ ਬਾਕੀ ਗੱਲਬਾਤ ਕਰਦੇ ਆ ਜੀ।
ਕੁਝ ਮੇਰੇ ਤੋਂ ਵੀ ਸੁਣ ਲਿਆ।
ਹਾਂਜੀ, ਸਤਿ ਸ਼੍ਰੀ ਅਕਾਲ ਬਾਪੂ ਜੀ।
ਸਤਿ ਸ਼੍ਰੀ ਅਕਾਲ ਪਿਆਰੋ, ਕੀ ਹਾਲ ਆ?
ਵਧੀਆ ਜੀ ਵਧੀਆ, ਠੀਕ ਠਾਕ। ਹੋਰ ਸੁਣਾਓ, ਠੀਕ ਠਾਕ ਜੀ?
ਠੀਕ ਆ।
ਤੇ ਕਿਹੜਾ ਏਰੀਆ ਜੀ ਆਪਣਾ?
ਮੇਰਾ ਅੰਮ੍ਰਿਤਸਰ ਚ ਹੈ ਜੀ, ਕਿੱਥੋਂ ਨਗਰ ਦੇ ਕੋਲ।
ਅੱਛਾ, ਤੇ ਇਹ ਜਿਹੜੀ ਖੇਤੀ ਕਰਦੇ ਮਧੂ ਪਾਲਣ ਦੀ ਕਰਦੇ ਤੁਸੀਂ?
ਹਾਂ ਹਾਂ,
ਠੀਕ ਹੈ ਜੀ। ਕਿੰਨੇ ਚਿਰ ਤੋਂ ਆਪਣਾ ਕਿੱਤਾ ਚਾਲੂ ਹੈ ਜੀ?
ਭਾਈ 40 ਸਾਲ ਤੋਂ।
40 ਸਾਲ ਤੋਂ। ਇਹ ਕਿਤਨਾ ਇਹਦੀ ਜੇ ਆਪਾਂ ਮੰਨ ਲਓ ਮਧੂ ਪਾਲਣ ਦਾ ਕੰਮ ਸ਼ੁਰੂ ਕਰਦੇ ਆ, ਇਹਦੇ ਚ ਹੈਗਾ ਕੋਈ ਬਚ ਬਚਾ ਹੋ ਜਾਂਦੀ ਹੈ ਮਤਲਬ?
ਮੈਂ ਕਹਿੰਦਾ ਜੇ ਤੇ ਕਿਸੇ ਕੰਮ ਨੂੰ ਢੰਗ ਨਾ ਕਰੀਏ ਤੇ ਫਿਰ ਰਸਤੇ ਮਿਲ ਜਾਂਦੇ ਆ।
ਹਾਂਜੀ, ਠੀਕ ਹੈ ਜੀ।
ਪੰਜਾਬੀ ਜਿਹੜੇ ਆ, ਇਹਨਾਂ ਦੀ ਇੱਕ ਵਿਸ਼ੇਸ਼ਤਾ ਇਹ ਆ, ਮੈਂ ਉਹਨਾਂ ਦੇ ਇੱਕ ਤੁਹਾਨੂੰ ਸ਼ੇਰ ਕਹੂੰਗਾ ਕਿ ਹਮ ਦਰਿਆ ਹੈ ਹਮੇਂ ਆਪਣਾ ਹੁਨਰ ਮਾਲੂਮ ਹੈ, ਹਮ ਦਰਿਆ ਹੈ ਹਮੇਂ ਆਪਣਾ ਹੁਨਰ ਮਾਲੂਮ ਹੈ, ਜਬ ਚੱਲ ਪੜेंगे तो ਰਸਤਾ ਹੋ ਹੀ ਜਾਏਗਾ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ। ਹਾਂਜੀ ਹਾਂਜੀ, ਸਹੀ ਹੈ ਜੀ, ਸਹੀ ਆ, ਬਿਲਕੁਲ ਬਿਲਕੁਲ ਜੀ ਬਿਲਕੁਲ
ਕੱਲ ਚੱਲਣ ਦੇ ਰਸਤੇ ਦਾ ਬਣਾ ਕੇ ਕਿੰਨੇ ਬਣਾ ਕੇ ਕਿੱਧਰ ਦੇ ਕਿੱਧਰ ਤੁਰੇ ਫਿਰਦੇ ਰਹੇ ਡੇਰੇ ਬਾਬੇ ਨਾਨਕ ਵਾਲੇ।
ਸਹੀ ਗੱਲ ਹੈ ਜੀ, ਸਹੀ ਗੱਲ।
ਤੇ ਸੋ ਬੰਦਾ ਵੀ ਪੰਜਾਬੀ ਜਿਹੜੇ ਕਿ ਨਹੀਂ ਦਰਿਆਵਾਂ ਦੇ ਵਿੱਚ ਘਿਰੇ ਪੰਜਾਂ ਦਰਿਆਵਾਂ 'ਚ, ਤੇ ਪੰਜਾਂ ਦਰਿਆਵਾਂ ਦੇ ਵਿੱਚ ਇਹ ਜਿਹੜੇ ਘਿਰੇ ਸਿੱਖ ਕੇ ਦਰਿਆਵਾਂ ਵਾਂਗੂ ਚੱਲਣਾ।
ਹਾਂਜੀ ਹਾਂਜੀ। ਵੈਸੇ ਵੀ ਪੰਜਾਬੀਆਂ ਦੇ ਘਰ ਵਿੱਚ ਜਿਹੜੇ ਕੰਮ ਨੂੰ ਹੱਥ ਪਾ ਲੈਣ ਉਹ ਕੰਮ ਨੇਪਰੇ ਚਾੜ ਕੇ ਛੱਡਦੇ ਆ।
ਮੈਂ ਪੰਜਾਬੀਆਂ ਦੇ ਨਾਂ ਤੇ ਇੱਕ ਹੋਰ ਸ਼ੇਰ ਸੁਣਾ ਲਵਾਂ, ਫਿਰ ਜਿਹੜੀ ਮਰਜ਼ੀ ਗੱਲ ਪੁੱਛੀ, ਮੇਰਾ ਰਿਕਾਰਡ ਹੀ ਮੈਂ 15 ਚੈਨਲਾਂ ਤੇ ਆਇਆ।
ਅੱਛਾ ਜੀ।
ਜਿਹੜਾ ਦੂਰਦਰਸ਼ਨ ਇੱਥੇ ਤੇ ਹਰ ਕੋਈ ਆ ਜਾਂਦਾ, ਪਰ ਮੈਂ ਅੱਜ ਤੱਕ ਤੇ ਵੀ ਆਇਆ।
ਹਾਂਜੀ ਹਾਂਜੀ ਬਿਲਕੁਲ ਜੀ। ਠੀਕ ਹੈ ਜੀ, ਠੀਕ ਆ।
ਸੋ ਮਤਲਬ ਹੋਰ ਬੜੇ ਜਿਹੜੇ ਹੈਗੇ ਨਾ ਚੈਨਲ, ਕੱਲਿਆਂ ਦੇ ਮੈਨੂੰ ਨਾਂ ਨਹੀਂ ਯਾਦ, 15 ਚੈਨਲਾਂ ਤੇ ਮੈਂ ਆਇਆ ਵਧੀਆ ਬੱਧੀ। ਮੈਂ ਕਹਿੰਦਾ ਸੀਸ ਤਲੀ ਤੇ ਧਰ ਕੇ ਤੁਰਨਾ ਕੰਮ ਹੁੰਦਾ ਸਿਰ ਲੱਤਾਂ ਦਾ, ਤੇ ਸਾਰੀ ਉਮਰ ਚੱਲਦੇ ਰਹਿਣਾ, ਕੰਮ ਨਹੀਂ ਹਾਰੀ ਸਾਰੀ ਰਾਤ।
ਠੀਕ ਹੈ ਜੀ। ਹਾਂ, ਬਿਲਕੁਲ ਜੀ, ਬਿਲਕੁਲ ਸਹੀ ਗੱਲ ਹੈ ਜੀ।
ਸਾਰੀ ਰਾਤ ਚੱਲੀ। ਮੈਂ 40 ਸਾਲ ਪੰਥ ਆ ਔਰ ਇੱਥੋਂ ਕਮਾਈ ਕੀਤੀ ਆ।
ਹਾਂਜੀ ਹਾਂਜੀ।
ਮੈਂ 10 ਸਾਲ ਦਿੱਲੀ ਸ਼ਹਿਰ ਵਿੱਚ ਆ, ਹਜ਼ਾਰਾਂ ਹੀ ਰੁਪਈਏ, ਸ਼ਾਇਦ ਲੱਖਾਂ ਹੀ ਕਹਿ ਦਈਏ, ਕਮਾਏ ਆ।
ਕਮਾਈ ਕੀਤੀ ਹੈ ਜੀ। ਹਾਂਜੀ।
ਤੇ ਉਹ ਮੁੰਡੇ ਦੋ ਮੈਂ ਪੜ੍ਹਾ ਲਏ, ਦੋਵੇਂ ਗ੍ਰੈਜੂਏਟ।
ਠੀਕ ਹੈ ਜੀ।
ਤੇ ਇੱਕ ਮੁੰਡਾ ਜਿਹੜਾ ਕਿ ਨਹੀਂ ਉਹ ਪੰਜਾਬ ਪੁਲਿਸ 'ਚ ਹੀ, ਅੰਮ੍ਰਿਤਸਰ ਡੀਐਸਪੀ ਦੇ ਨਾਲ ਹੈ, ਤੇ ਉਹਦੀ ਘਰ ਦੀ ਗੁਰੂ ਨਾਨਕ ਹਸਪਤਾਲ ਅੰਮ੍ਰਿਤਸਰ ਹੈ।
ਠੀਕ ਹੈ ਜੀ। ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਤੇ ਉਹ ਕਹਿੰਦਾ ਵਾ ਵੀ ਇਹ ਜੇ ਸੱਚ ਤੇ ਚੱਲੀਏ ਤੇ ਅੱਗੇ ਰਸਤੇ ਕੁਦਰਤ ਬਣਾ ਦਿੰਦੀ ਆ।
ਕੁਦਰਤ ਬਣਾ ਦਿੰਦੀ ਹੈ ਜੀ, ਪੱਕੀ ਗੱਲ ਹੈ।
ਬੜੇ ਲੋਕ ਮੇਰੇ ਨਾਲ ਮੇਰੇ ਤੋਂ ਬਾਅਦ ਤੁਰੇ ਔਰ ਛੱਡ ਕੇ ਹਾਰ ਗਏ।
ਹਾਰ ਗਏ ਜੀ, ਹਾਰ ਗਏ।
ਤੇ ਮੈਂ ਨਾ ਗੁਰੂ ਗੋਬਿੰਦ ਸਿੰਘ ਦੀ ਇੱਕ ਤਲਵਾਰ ਆ, ਉਹ ਤੇ ਲਿਖਿਆ ਵਾ ਕਿ ਮੈਂ ਹਾਰ ਨਹੀਂ ਜਾਣਦਾ।
ਹਾਂਜੀ। ਹਾਂਜੀ। ਸਹੀ ਹੈ ਜੀ।
ਹਜ਼ੂਰ ਸਾਹਿਬ ਪਈ ਆ ਕਿਤਾਬ, ਉਹ ਤੇ ਲਿਖਿਆ ਮੈਂ ਹਾਰ ਨਹੀਂ ਜਾਣਦਾ।
ਸਹੀ ਹੈ ਜੀ। ਸਹੀ ਗੱਲ ਹੈ।
ਤੇ ਮੈਂ ਹਾਰਨਾ ਇਹ ਪੰਜਾਬੀਆਂ ਤੋਂ ਇੱਥੋਂ ਸਿੱਖਣਾ ਚਾਹੀਦਾ ਨਾ।
ਬਿਲਕੁਲ ਜੀ, ਬਿਲਕੁਲ।
ਜਦ ਸ਼ੁਰੂ ਕਰੋ ਤੇ ਫਿਰ ਰਸਤੇ ਬਣ ਜਾਣਗੇ।
ਬਣ ਜਾਂਦੇ ਆ ਜੀ।
ਠੀਕ ਹੈ। ਹੋਰ ਬਾਕੀ ਬੀ ਕੀਪਿੰਗ ਬਾਰੇ, ਸ਼ਹਿਦ ਦੇ ਗੁਣਾਂ ਬਾਰੇ ਕੋਈ ਸਵਾਲ ਤੁਹਾਡਾ ਹੋਵੇ।
ਇਹ ਬਾਬਾ ਜੀ, ਮੈਂ ਇਹ ਕਹਿਣਾ ਵਾ ਵੀ ਚਲੋ ਗੁਣ ਤੇ ਸ਼ਹਿਦ ਦੇ ਸਾਰਿਆਂ ਨੂੰ ਹੀ ਪਤਾ ਜੀ ਕਿੰਨੇ ਗੁਣ ਆ ਤੇ ਕਿੰਨੇ ਨਹੀਂ, ਠੀਕ ਹੈ ਜੀ। ਅੱਜ ਕੱਲ ਜਿਹੜੇ ਆ ਵੀ ਕਈ ਥਾਵਾਂ ਤੇ ਨਾ ਮੈਂ ਦੇਖ ਰਿਹਾ ਵਾਂ ਵੀ ਪਿੰਡਾਂ ਸ਼ਹਿਰਾਂ ਦੇ ਵਿੱਚ ਬਾਲਟੀਆਂ ਭਰ ਕੇ ਲਿਆਉਂਦੇ ਹੁੰਦੇ ਆ ਸ਼ਹਿਦ ਦੀਆਂ, ਤੇ ਉਹ ਇੱਕ ਗਰੰਟੀ ਵੀ ਦਿੰਦੇ ਆ ਵੀ ਮੱਖੀ ਡੁਬੋ ਕੇ ਵਿਖਾਉਂਦੇ ਆ, ਤੇ ਉਹਦਾ ਮੈਨੂੰ ਸੱਚ ਦੱਸੋ ਵੀ ਉਹ ਕੀ ਉਹਦਾ ਸਿਸਟਮ ਆ,
ਉਹ ਭਾਜੀ ਪਹਿਲੀ ਵਾਰ ਵੀ ਝੂਠ ਹੋਊਗਾ ਤੇ ਦੂਜੀ ਵਾਰ ਵੀ।
ਉਹਦਾ ਕਾਰਨ ਦੱਸੋ ਮੈਨੂੰ।
ਉਹ ਕਾਰਨ ਦੱਸੋ, ਕਾਰਨ ਪਤਾ ਕੀ ਆ? ਸਾਡੇ ਲੋਕ ਜਿਹੜੇ ਕਿ ਨਹੀਂ ਇਹਨਾਂ ਦੇ ਸ਼ਹਿਦ ਬਾਰੇ ਕੋਈ ਸਿੱਖਿਆ ਨਹੀਂ, ਕੋਈ ਸਮਝਿਆ ਨਹੀਂ, ਨਾ ਕੋਈ ਕਿਤਾਬਾਂ ਹੀ ਇਹਨਾਂ ਨੂੰ ਲੱਗੀਆਂ
ਇਨਾਮ ਵੰਡ ਸਮਾਰੋਹ
ਹਾਂਜੀ ਹਾਂਜੀ ਹਾਂਜੀ।
ਸਿਲੇਬਸ ਵਿੱਚ। ਪ੍ਰਾਇਮਰੀ ਸਕੂਲ ਤੋਂ ਲੈ ਕੇ ਪਲੱਸ 2 ਤੱਕ ਕੋਈ ਹੈਗੀ ਜਿਹੜੀ ਡਿਟੇਲ ਚ ਦੱਸਦੀ ਹੋਵੇ ਮੱਖੀਆਂ ਦੀ ਲਾਈਫ ਸਟੋਰੀ ਕੀ ਆ, ਸ਼ਹਿਦ ਦੀ ਕੰਪੋਜੀਸ਼ਨ ਕੀ ਆ, ਸ਼ਹਿਦ ਖਾਣ ਦੇ ਕੀ ਫਾਇਦੇ ਆ?
ਬਿਲਕੁਲ। ਹਾਂ, ਉਹਨਾਂ ਸਾਰਿਆਂ ਨੂੰ ਨਹੀਂ ਲਿਖਿਆ ਜੀ।
ਕਿ ਕਿਤੇ ਨਹੀਂ ਲਿਖਿਆ। ਉਹਦੀ ਵਜ੍ਹਾ ਕਰਕੇ ਅਣਜਾਣ ਬੰਦੇ ਨੂੰ ਤੇ ਜਿਹੜੇ ਮਰਜ਼ੀ ਰਾਹ ਤੋਰ ਲੋ, ਤੁਰ ਪਊਗਾ।
ਪਰ ਵੈਸੇ ਵੀ ਉਹ ਜਦੋਂ ਪਿੰਡਾਂ 'ਚ ਆਉਂਦੇ, ਉਹ ਤਰਕ ਇਹੋ ਦਿੰਦੇ ਆ ਵੀ ਇਹਦਾ ਜਿਹੜੀ ਅਸਲੀ ਦੀ ਪਹਿਚਾਣ ਆ ਉਹ ਮੱਖੀ ਡੁਬੋ ਕੇ ਵਿਖਾਉਂਦੇ, ਜੇ ਤੇ ਜਿੰਦੀ ਨਿਕਲ ਆਈ ਫਿਰ ਤੇ ਸਹੀ ਹੈ, ਜੇ ਡੁੱਬ ਗਈ ਫਿਰ ਨਕਲੀ ਆ।
ਉਹ ਮੈਂ ਉਹਨਾਂ ਦੀ ਗੱਲ ਦੱਸਦਾ, ਉਹ ਇਹ ਵੀ ਤੁਹਾਨੂੰ ਕਹਿਣਗੇ ਵੀ ਜੇ ਨੋਟ ਤੇ ਪਾਈਏ ਤੇ ਨੋਟ ਜਿਹੜਾ ਕਹਿੰਦੇ ਉਹ ਨਹੀਂ ਸੜਦਾ, ਸ਼ਹਿਦ ਉਬਲਟਾ ਪੈਂਦਾ।
ਹਾਂਜੀ ਹਾਂਜੀ ਹਾਂਜੀ।
ਤੇ ਮੈਂ ਕਹਿੰਦਾ ਤੁਸੀਂ ਨਕਲੀ ਸ਼ਹਿਦ ਨੂੰ ਮਿਲਾ ਲਓ, ਉਹ ਵੀ ਏਦਾਂ ਹੀ ਹੋਊਗਾ।
ਅੱਛਾ,
ਅਸਲੀ ਨੂੰ ਮਿਲਾਓ, ਉਹ ਵੀ ਹੋਊਗਾ।
ਉਹ ਵੀ ਇਦਾਂ ਹੀ ਆ।
ਹਾਂ, ਉਹਨੇ ਨਕਲੀ ਮਿਲਾ ਕੇ ਵਿਖਾ ਦੇਣਾ, ਅਸਲੀ ਵਿਖਾਉਣਾ ਹੀ ਨਹੀਂ।
ਤੋਂ ਉੱਪਰ ਦੁੱਧ
ਤੁਸੀਂ ਇਹ ਸਾਡੇ ਪੰਜਾਬੀ ਲਾਈ ਲੱਗ ਵੀ ਬੜੇ ਹੀ
ਤੇ ਆਪਣੇ ਵਰਗੇ ਭੋਲੇ ਭਾਲੇ ਲੋਕ ਜਿਹੜੇ ਫਸ ਜਾਂਦੇ ਆ ਜੀ।
ਭੋਲੇ ਭਾਲੇ ਫਸ ਜਾਂਦੇ, ਬੜੇ ਬੜੇ ਰੋਂਦੇ ਫਿਰ। ਇੱਥੇ ਬਟਾਲੇ ਦੇ ਲਾਗੇ ਹਸਰੀ ਦਾ ਪੁਲ, ਜਿਹੜੀ ਹਸਰੀ ਇੱਧਰ ਨੂੰ ਆਉਂਦੀ ਨਾ, ਉਹ ਬਟਾਲੇ ਵਾਲੇ ਪਾਸੇ ਵਿੱਚੋਂ ਦੀ ਬਟਾਲੇ ਦੇ ਸੈਂਟਰ ਚੋਂ ਦੀ ਲੰਘਦੀ ਆ।
ਹਾਂਜੀ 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 ਹਾਂਜੀ।
ਉਹਦੇ ਇੱਕ ਨਕਲੀ ਸ਼ਹਿਦ ਵੇਚਣ ਡਿਆ ਸੀ, ਬੰਦਾ ਆ ਗਿਆ, ਪੰਜ ਚਾਰ ਬੰਦੇ ਲੈ ਕੇ ਆਂਦਾ, ਉਹ ਤੇਰਾ ਸ਼ਹਿਦ ਅਸਲੀ ਨਹੀਂ ਆਂਦਾ, ਮੇਰਾ ਅਸਲੀ ਆ, ਕੁੱਤੇ ਨੂੰ ਪਾ ਲਓ, ਫਲਾਣ ਕਰੋ, ਢੀਂਗੜੋ।
ਅੱਛਾ। ਹਾਂ।
ਉਹਨੇ ਆ ਕੱਖ ਨਹੀਂ ਕਰਨਾ, ਤੂੰ ਹਸਪਤਾਲ ਚੱਲ, ਉੱਥੇ ਤੇਰਾ ਟੈਸਟ ਕਰਾਉਣਾ।
ਅੱਛਾ ਜੀ।
ਉੱਥੋਂ ਉਹਨੇ ਗੁੱਟ ਤੋਂ ਫੜ ਲਿਆ, ਤੇ ਛੱਡੇ ਨਾ।
ਹਾਂਜੀ। ਅੱਛਾ।
ਜਦੋਂ ਉਹਨੂੰ ਛੱਡੇ ਨਾ ਤੇ ਉਹਨੇ ਜਿਹੜਾ ਬਾਲਟੀ ਠੁੱਡ ਮਾਰ ਕੇ ਬਾਲਟੀ ਰੋੜਤੀ।
ਅੱਛਾ।
ਵੀ ਜੇ ਟੈਸਟ ਹੋ ਗਿਆ ਤੇ ਮੈਂ ਉਹਨੇ ਆ ਤੈਨੂੰ ਪੁੱਤ ਜੇਲ੍ਹ ਚ ਘਲਾਉਣਾ, ਤੂੰ ਨਕਲੀ ਵੇਚਦਾ। ਉਹਨੇ ਬਾਲਟੀ ਰੋੜਤੀ।
ਵੈਸੇ ਵੀ ਬਾਬਾ ਜੀ, ਕਈਆਂ ਲੋਕਾਂ ਦੀ ਸ਼ੱਕ ਦੀ ਘੁੰਡੀ ਜਿਹੜੀ ਆ ਨਾ, ਇੱਥੇ ਹੀ ਅੜ ਜਾਂਦੀ ਆ। ਜਦੋਂ ਮੰਨ ਲਓ ਇਹਦੀ ਪਹਿਚਾਣ ਕੀ ਆ, ਅਸਲੀ ਦੀ ਪਹਿਚਾਣ ਦੱਸੋ।
ਮੈਂ ਤੁਹਾਨੂੰ ਇਹਦੀ ਪਛਾਣ ਦੱਸਦਾ ਵੀ ਇਹ ਜਿਹੜਾ ਸ਼ਹਿਦ ਹੈ ਨਾ, ਇਹਦੀ ਅਸਲੀ ਮੈਂ ਇਹਦੀ ਕੰਪੋਜੀਸ਼ਨ ਦੱਸ ਦੇਣਾ ਵੀ ਸ਼ਹਿਦ 'ਚ ਹੁੰਦਾ ਕੀ ਕੁਝ ਆ।
ਠੀਕ ਹੈ ਜੀ।
ਜਿੱਦਾਂ ਪਾਣੀ ਦੇ ਵਿੱਚ ਹਾਈਡਰੋਜਨ ਤੇ ਅਨੁਪਾਤ ਜਿਹੜਾ ਹੁੰਦਾ ਵਾ ਹਾਈਡਰੋਜਨ ਤੇ ਆਕਸੀਜਨ, 1:2 ਹੁੰਦੀਆਂ।
ਠੀਕ ਹੈ ਜੀ।
ਤੇ ਫਿਰ ਪਾਣੀ ਬਣ ਜਾਂਦਾ। ਹਾਈਡਰੋਜਨ ਤੇ ਆਕਸੀਜਨ ਨੂੰ 1:2 ਮਿਲਾ ਦਈਏ।
ਠੀਕ ਹੈ ਜੀ।
ਸਮਾਨਾਂਤਰ।
ਠੀਕ ਹੈ ਜੀ।
ਲੇਕਿਨ ਜਿਹੜਾ ਸ਼ਹਿਦ ਹੈ, ਇਹਦੀ ਬਣਤਰ ਕੀ ਆ?
ਠੀਕ ਹੈ।
ਇਹਦੀ ਸ਼ਹਿਦ ਦੇ ਵਿੱਚ ਹੁੰਦਾ ਗਲੂਕੋਜ਼।
ਅੱਛਾ ਜੀ।
ਗਲੂਕੋਜ਼ ਹੁੰਦਾ 37 ਤੋਂ 45%।
ਅੱਛਾ ਜੀ।
ਤੇ ਜਿਹੜਾ ਫਰੈਕਟੋਜ਼ ਆ, ਉਹ ਹੁੰਦਾ 30-31%।
ਠੀਕ ਹੈ ਜੀ।
ਹਾਂ, ਉਹ ਜਿਹੜੇ ਉਹ ਫਿਰ ਸ਼ਹਿਦ ਅਸਲੀ ਹੁੰਦਾ। ਤੇ ਲੋਕਾਂ ਨੂੰ ਨਾ ਗਲੂਕੋਜ਼ ਦਾ ਪਤਾ ਕੀ ਹੁੰਦਾ ਤੇ ਨਾ ਫਰੈਕਟੋਜ਼ ਦਾ ਕੀ ਪਤਾ ਹੁੰਦਾ ਕੀ ਹੁੰਦਾ। ਤੇ ਨਾ ਇੱਥੇ ਕੋਈ ਲੈਬ ਆ।
ਹਾਂ।
ਉੱਥੇ ਦਿੱਲੀ ਨਾ ਕਿਸੇ NGO ਨੇ ਸ਼ਹਿਦ ਟੈਸਟ ਕਰਵਾਇਆ ਜਾ ਕੇ ਜਰਮਨੀ ਦੀ ਲੈਬ ਤੋਂ।
ਲੈਬ ਚੋਂ।
ਇੰਡੀਆ 'ਚ ਕੋਈ ਲੈਬ ਨਹੀਂ ਜਿਹੜੀ ਇਹਨੂੰ 100% ਦੱਸ ਦੇ।
ਸ਼ਹਿਦ ਨੂੰ ਜੀ?
ਹਾਂ।
ਠੀਕ ਆ।
ਤੇ ਉਹ ਜਰਮਨੀ ਦੇ ਵਿੱਚ ਜਿਹੜੀਆਂ 23 ਕੰਪਨੀਆਂ ਉਹਨੇ ਸ਼ਹਿਦ ਟੈਸਟ ਕਰਾਇਆ।
ਅੱਛਾ ਜੀ।
ਉਹਨਾਂ ਵਿੱਚ ਚਾਰ ਕੰਪਨੀਆਂ ਦੇ ਪਾਸ ਹੋਇਆ।
ਅੱਛਾ।
ਇੱਕ ਹੋਇਆ ਮਾਰਕਫੈੱਡ ਦਾ।
ਠੀਕ ਹੈ ਜੀ।
ਇੱਕ ਹੋਇਆ ਇਹਦਾ ਓਏ,
ਉਹ ਆਪਣਾ ਇਨਾਮ ਲੈਣ ਆ ਗਏ ਨੇ ਅੱਗੇ ਜੀ, ਇੱਧਰ ਦੀ ਆ ਜਾਣ ਜੀ ਅੱਗੇ।
ਹੁਣ ਮੈਨੂੰ ਤਿੰਨਾਂ ਦੇ ਦੱਸ ਨਾਂ ਭੁੱਲਣ ਡਿਆ, ਇੱਕ ਡਾਬਰ ਦਾ ਤੇ
ਤੀਜੇ ਨੰਬਰ ਤੇ ਨੇ।
ਅੱਛਾ, ਮਤਲਬ ਇੱਥੇ
ਡਾਬਰ ਦਾ ਫੇਲ, ਰਾਮਦੇਵ ਦਾ ਫੇਲ ਹੋਇਆ ਵਾ।
ਅੱਛਾ, ਰਾਮਦੇਵ ਦਾ।
ਫੇਰ ਝੂਠ ਮਾਰ ਮਾਰੀ ਜਾਂਦੇ, ਇਹਨਾਂ ਨੂੰ ਫੜਨ ਹੋਇਆ ਕਿ ਨਹੀਂ ਯਾਰ?
ਅੱਛਾ ਜੀ।
ਜੱਟ ਮਿਲਾਵਟ ਨਾ ਵੀ ਕਰੇ, ਉਹਨੂੰ ਫੜ ਲਿਆ, ਉਹਨੂੰ ਛੱਡਣਾ ਹੀ ਨਹੀਂ।
ਨਹੀਂ ਛੱਡਣਾ ਜੀ, ਨਹੀਂ ਛੱਡਣਾ।
ਤੇ ਇਹ ਜਿਹੜੇ ਮੁਨਾਫੇਖੋਰ ਆ, ਇਹਨਾਂ ਨੂੰ ਫੜਦੇ ਨਹੀਂ।
ਬਿਲਕੁਲ ਜੀ, ਬਿਲਕੁਲ।
ਸਮਝੀ ਗੱਲ ਕਿ ਨਹੀਂ?
ਸੋ ਇਸ ਕਰਕੇ ਆਪਾਂ ਨੂੰ ਜਿਹੜਾ ਵਾ, ਜਿਸ ਤਰ੍ਹਾਂ ਹੁਣ ਆ ਤੁਸੀਂ ਮਤਲਬ ਬਿਲਕੁਲ ਸ਼ੁੱਧ ਜਿਹੜਾ ਦੇਸੀ ਘਿਓ ਜਿਹੜਾ, ਦੇਸੀ ਜਿਹੜਾ ਵੀ ਸ਼ਹਿਦ ਜਿਹੜਾ ਤੁਸੀਂ ਵੇਚ ਰਹੇ ਹੋ ਹਨਾ, ਕਰ ਰਹੇ ਹੋ ਸੇਲ, ਇਹ ਤੁਹਾਡੀ ਦਸਾਂ ਨੌਹਾਂ ਦੀ ਕਿਰਤ ਕਮਾਈ ਆ। ਇਹਦੇ 'ਚ ਤੁਹਾਨੂੰ ਮਜ਼ਾ ਵੀ ਆਉਂਦਾ ਜੇ ਤੁਸੀਂ ਇੱਕ ਨੰਬਰ ਦਾ ਕੰਮ ਕਰਦੇ ਜੇ ਹਨਾ, ਇਹ ਚੀਜ਼ ਦਾ। ਤੇ ਜੇ ਬਾਈ ਚਾਂਸ ਮੰਨ ਲਓ ਇਹ ਤੁਸੀਂ ਆਪਣਾ ਕਿੱਤਾ ਚਾਲੂ ਕੀਤਾ ਵਾ, ਜੇ ਕੋਈ ਹੋਰ ਕੋਈ ਸੱਜਣ ਵੀਰ ਭਰਾ ਜੇ ਕੋਈ ਇਹੋ ਜਿਹਾ ਕੰਮ ਕਰਨਾ ਚਾਹੁੰਦਾ ਵਾ, ਉਹਦੇ ਵਾਸਤੇ ਕੀ ਕਰਨਾ ਪਊ ਜਾਂ ਸਿੱਖਣਾ ਪਊਗਾ ਕੰਮ ਨੂੰ ਕਿ ਮਤਲਬ ਉਹਦੇ ਲਈ?
ਤੁਸੀਂ ਕਿੱਥੋਂ ਜੇ?
ਤਰਨਤਾਰਨ ਤੋਂ ਜੀ।
ਭਾਈ ਤਰਨਤਾਰਨ ਵਾਲਿਓ, ਇੱਥੇ ਟ੍ਰੇਨਿੰਗ ਸੈਂਟਰ ਤੇ ਇੱਥੇ KVK ਦਾ।
ਅੱਛਾ ਜੀ।
ਆ ਬੂਹ ਹੀ।
ਠੀਕ ਆ।
ਬੂਹ ਦੇ ਉੱਤੋਂ ਮੈਂ ਕਲਾਸਾਂ ਲਾਉਣ ਦੇ ਵਿੱਚ ਲੈਕਚਰ ਦੇਣ ਆਉਂਦਾ ਰਿਹਾ ਇੱਥੇ।
ਠੀਕ ਹੈ ਜੀ।
ਤੇ ਉਹ ਸਪੈਸ਼ਲ ਲਿਆਏ ਮੈਨੂੰ ਇੱਥੇ।
ਹਾਂਜੀ।
ਇੱਥੋਂ ਨਾ ਮੈਂ ਜੰਮੂ ਕਸ਼ਮੀਰ ਦੀ ਯੂਨੀਵਰਸਿਟੀ, ਸ਼ੇਰੇ ਕਸ਼ਮੀਰ ਉਹਦਾ ਨਾਮ ਹੈ, ਸ਼ੇਰੇ ਕਸ਼ਮੀਰ ਯੂਨੀਵਰਸਿਟੀ ਜੰਮੂ J&K।
ਅੱਛਾ ਜੀ।
ਮੈਂ ਉਹਦੇ ਚ ਭਾਈ 1000 ਰੁਪਇਆ ਮੈਨੂੰ ਇੱਕ ਦਿਨ ਦਾ ਦਿੰਦੇ ਸੀ।
ਇਹ ਜੇ ਮੰਨ ਲਓ ਇਹਦੇ ਚ ਖਰੀਦਣੀਆਂ, ਜਿਸ ਤਰ੍ਹਾਂ ਮੰਨ ਲਓ ਕਿਸੇ ਨੇ ਮਧੂ ਪਾਲਣ ਦਾ ਕੰਮ ਕਰਨਾ ਜੀ, ਕੋਈ ਲਾਗੇ ਮਤਲਬ ਖੁੱਲ੍ਹਾ ਜਗ੍ਹਾ ਉਹਨਾਂ ਕੋਲ ਹੈਗੀ ਆ, ਫੁੱਲ ਵੀ ਹੈਗੇ, ਫੁਲਵਾੜੀਆਂ ਵੀ ਹੈਗੀਆਂ, ਸਾਰਾ ਕੁਝ ਹੈਗਾ ਵਾ, ਉਹਨਾਂ ਨੇ ਕੰਮ ਚਾਲੂ ਕਰਨਾ ਵਾ ਤੇ ਇਹ ਜਿਹੜੀਆਂ ਪਰਚੇਜ ਕਰਨੀਆਂ ਆਪਾਂ ਮੱਖੀਆਂ ਮੁੱਖੀਆਂ, ਉਹ ਕਿੱਥੋਂ ਕਰਨੀਆਂ ਪੈਂਦੀਆਂ ਜੀ ਆਪਾਂ?
ਉੱਥੋਂ ਲੈਕਚਰ ਦੇ ਗਿਆ। ਮੈਂ ਕਿਹਾ ਅੱਗੇ ਤੁਹਾਨੂੰ ਦੱਸਿਆ ਨਾ, ਹਮ ਦਰਿਆ ਹਮੇਂ ਆਪਣਾ ਹੁਨਰ ਮਾਲੂਮ ਹੈ, ਜਬ ਚੱਲ ਪੜੇਂਗੇ ਤਾਂ ਰਸਤਾ ਹੋ ਹੀ ਜਾਏਗਾ।
ਹਾਂਜੀ, ਇਹ ਸਾਰੇ ਰਾਹ ਮਿਲ ਜਾਣੇ।
ਫਿਰ ਤੁਹਾਨੂੰ ਰਸਤਾ ਮਿਲ ਜਾਣਾ, ਤੁਸੀਂ ਇੱਥੇ ਬੂਹ KVK ਤੇ ਆਓ।
ਅੱਛਾ, ਇੱਥੇ ਹੀ ਹੋ ਜਾਊਗਾ ਸਾਰਾ ਕੁਝ।
ਦੂਜੇ ਨੰਬਰ ਤੇ ਸਰਦਾਰ ਲਖਵੀਰ ਸਿੰਘ ਸਨ
ਆਹੋ, ਠੀਕ
ਠੀਕ ਹੈ ਜੀ, ਠੀਕ ਆ।
of Jeet Singh, ਪਿੰਡ ਕੋਹਾਣਾ, ਲੁਧਿਆਣੇ ਤੋਂ।
ਹੈ। ਇਹ ਇਸ ਤੋਂ ਇਲਾਵਾ ਤੁਸੀਂ ਉੱਥੇ ਤੁਹਾਡੇ ਖੇਤੀਬਾੜੀ ਮਹਿਕਮਾ ਦਫ਼ਤਰ, DC ਦਫ਼ਤਰ ਦੇ ਲਾਗੇ ਹੀ
ਇਹਨਾਂ ਦੀ ਮੱਝ ਨੇ 20 kilo ਤੇ 665 ਗ੍ਰਾਮ ਦੁੱਧ
ਹਾਂਜੀ ਹਾਂਜੀ, ਹੈਗਾ ਜੀ,
ਹੈਗਾ ਨਾ,
ਜਿਹੜਾ ਹੈਗਾ
ਹੈਗਾ।
ਤੇ ਤੁਸੀਂ ਉਹਨਾਂ ਨੂੰ ਕੋ ਆ ਜਾਓ
ਪੈਦਾ ਕੀਤਾ।
ਠੀਕ ਹੈ ਜੀ।
ਤੇ ਉਹ ਤੁਹਾਨੂੰ ਦੱਸਣਗੇ ਵੀ ਕਲਾਸ ਹੁਣ ਲੱਗਣੀ ਕਿੱਥੇ ਆ।
ਸੋ ਦੂਜੇ ਨੰਬਰ
ਨਾ ਤੁਹਾਨੂੰ ਅੰਮ੍ਰਿਤਸਰ ਦੂਰ ਆ
ਹਾਂ, ਠੀਕ ਹੈ ਜੀ।
ਸਰਦਾਰ ਲਖਵੀਰ ਸਿੰਘ ਸਨ of Jeet Singh.
ਤਰਨ ਤਾਰਨ ਤੇ ਨਾ ਬੂਹ ਦੂਰ ਆ।
ਠੀਕ ਹੈ ਜੀ, ਹਾਂ ਹਾਂ, ਸਹੀ ਹੈ, ਸਹੀ ਹੈ ਜੀ, ਬਿਲਕੁਲ ਜੀ,
ਠੀਕ ਹੈ ਕਿ ਨਹੀਂ? ਬੰਦੇ ਹਿੰਮਤ ਹੋਵੇ ਨਾ, ਕਰ ਹਿੰਮਤ ਕਿਉਂ ਤੂੰ ਡਰਦਾ ਹੈ, ਫਿਰ ਦੇਖਦਾ ਕਿਆ ਕਰਦਾ ਵਾ।
ਸਹੀ ਹੈ, ਸਹੀ ਹੈ।
ਤਾੜੀਆਂ ਵਜਾ ਦਿਆ ਕਰੋ ਜੀ, ਇਹਨਾਂ ਹੌਸਲਾ ਅਫਜ਼ਾਈ ਹੁੰਦੀ ਆ ਜਿਹੜੇ ਜੇਤੂ
ਪਰਮਾਤਮਾ ਸਾਹਿਬ ਉਹਨਾਂ ਦੀ ਮਦਦ ਕਰਦਾ ਜਿਹੜੇ ਆਪਣੀ ਮਦਦ ਆਪ ਕਰਦੇ ਆ।
ਤੇ ਇਹ ਇਕੱਲਾ ਫਿਰ ਸ਼ਹਿਦ ਦਾ ਹੀ ਇਕੱਲਾ ਕੰਮ ਕਰਦੇ, ਨਾਲ ਹੋਰ ਵੀ ਕੋਈ ਕਰਦੇ ਜੀ?
ਹੁੰਦੇ ਆ।
ਭਾਜੀ ਸਾਡੇ ਕੋਲ ਖੇਤੀ ਆ
ਅੱਛਾ ਜੀ,
ਪਿੰਡ ਦੀ ਫਿਰਨੀ ਦੇ ਉੱਤੇ।
ਠੀਕ ਹੈ ਜੀ,
ਮੈਂ ਉੱਥੇ ਫਿਰਨੀ ਸਾਡੇ ਆਪਣੇ ਘਰ ਤੋਂ ਕੋਈ 100 ਗਜ ਦੇ ਵਿੱਚ ਤੇ ਸਾਡੀ ਮੋਟਰ ਲੱਗੀ ਆ, ਉਹਦੀ ਪੱਕੀ ਸੜਕ ਲੰਘ ਰਹੀ ਹੈ ਪਾਣੀ ਵਾਲੀ, ਮਤਲਬ ਮੋਟਰ ਜਿੱਥੇ ਲੱਗੀ ਆ ਉਹਦੇ ਅਗਲੇ ਬੰਨੇ ਸਾਡਾ ਕਨਾਲ ਦਾ ਪਲਾਟ ਹੈ ਜਿੱਥੇ ਦਰਖਤ ਲਾਏ ਆ,
ਇਸ ਤੋਂ ਬਾਅਦ ਪਹਿਲੇ ਨੰਬਰ ਤੇ ਸਰਦਾਰ ਗੁਰਲਾਲ ਸਿੰਘ ਸਨ of Balbir Singh, ਪਿੰਡ ਜਮਾਲਪੁਰ, ਤਰਨਤਾਰਨ। ਤੁਹਾਡੇ ਜ਼ਿਲ੍ਹੇ ਦਾ ਜਿਹੜਾ ਹੈਗਾ ਤਰਨਤਾਰਨ ਦੇ ਹੈਗੇ ਵੀਰ, ਇਹਨਾਂ ਦੀ
ਠੀਕ ਹੈ ਜੀ,
ਤੇ ਉਹ ਪਲਾਟ ਦੇ ਵਿੱਚ ਅਸੀਂ ਬਕਸੇ ਰੱਖਦੇ, ਉੱਥੇ ਕਿਸਾਨ ਹੱਟ ਖੋਲੀ ਆ।
ਮੱਝ ਨੇ 25 ਕਿਲੋ 298 ਗ੍ਰਾਮ ਦੁੱਧ ਜਿਹੜਾ ਹੈਗਾ ਉਹ ਦਿੱਤਾ।
ਠੀਕ ਹੈ ਜੀ।
ਉੱਥੇ ਜਿਹੜੇ ਲੰਘਦੇ ਨਾ ਮੋਟਰਸਾਈਕਲਾਂ ਕਰਨ,
ਸੋ ਪਹਿਲੇ ਨੰਬਰ ਤੇ ਸਰਦਾਰ ਗੁਰਲਾਲ
ਹਾਂਜੀ ਹਾਂਜੀ,
ਉੱਥੇ ਬ੍ਰੇਕ ਮਾਰਦੇ ਆ, ਪਾਈਆ ਪਾਈਆ ਦਾ ਜਿੰਨੀ ਕਿਸੇ ਦੀ ਕਪੈਸਿਟੀ ਆ।
ਸਿੰਘ ਸਨ of Balbir Singh.
ਕਪੈਸਿਟੀ ਹੈ ਜੀ।
ਹਾਂ, ਸਾਡੀ ਮਾਰਕੀਟਿੰਗ ਦਾ ਪ੍ਰੋਫੈਸਰ ਹੈਗਾ ਇੱਕ ਜੱਸਾ, ਡਾਕਟਰ ਜੱਸਾ, ਲੁਧਿਆਣੇ ਯੂਨੀਵਰਸਿਟੀ ਚ ਆ।
ਠੀਕ ਹੈ ਜੀ, ਠੀਕ ਹੈ ਜੀ।
ਉਹਨੇ ਸਾਨੂੰ ਮਾਰਕੀਟਿੰਗ ਕਰਨੀ ਸਿਖਾਈ ਆ। ਉਹਨੇ ਤੁਸੀਂ ਆਪਣੀ ਮਾਰਕੀਟ ਜਿਹੜੀ ਆ ਇਦਾਂ ਕਰਨੀ ਆ, ਤੁਹਾਡੇ ਕੋਲ ਛੋਟੀ ਤੋਂ ਛੋਟੀ ਸ਼ੀਸ਼ੀ ਵੀ ਹੋਵੇ
ਇਸ ਤੋਂ ਬਾਅਦ
ਹਾਂਜੀ,
ਤੇ ਵੱਡੀ ਕਿਲੋ ਵਾਲੀ ਵੀ ਹੋਵੇ,
ਹੁਣ ਅਸੀਂ ਜਿਹੜੀ
ਹਾਂ,
ਜਿਹੜੀ 100 ਗ੍ਰਾਮ ਦੀ ਸ਼ੀਸ਼ੀ ਆ ਉਹ ਰਕਸ਼ੇ ਵਾਲਾ ਲਊਗਾ।
ਹੈ ਗ੍ਰਾਮ ਪੰਚਾਇਤਾਂ ਦੀ ਜਿਹੜੀ ਪਰਾਲੀ
ਜੇ
ਸਹੀ ਹੈ ਜੀ।
ਪ੍ਰਬੰਧਨ ਲਈ ਦੋ ਪਿੰਡ ਹੈਗੇ ਆ ਅਡਾਪਟ
ਤੁਹਾਡੇ ਲਾਗੋਂ ਇਹ ਰਕਸ਼ੇ ਵਾਲਾ ਲੰਘ ਗਿਆ
ਹਾਂਜੀ,
ਕੀਤੇ ਸੀਗੇ। ਇਹਨਾਂ ਵਿੱਚ ਵੱਖ-ਵੱਖ ਟ੍ਰੇਨਿੰਗਾਂ ਦਿੱਤੀਆਂ ਗਈਆਂ ਤੇ ਉੱਥੇ
ਤੇ ਯਾਰ ਉਹਦੇ ਕੋਲ ਕਿਲੋ ਵਾਲੀਆਂ ਤੁਹਾਡੀਆਂ ਬੋਤਲਾਂ ਪਈਆਂ ਹੋਣੀਆਂ ਤੇ ਉਹਨੇ ਲੰਘ ਜਾਣਾ ਚੁੱਪ ਕਰਕੇ।
ਸਹੀ ਗੱਲ ਹੈ ਜੀ।
ਅੱਗ ਨਾ ਲੱਗਣ ਲਈ ਜਾਗਰੂਕਤਾ ਪੈਦਾ ਕੀਤੀ ਗਈ।
ਉਹਦੇ ਕੋਲ 20 30 50 ਵਾਲੀ ਸ਼ੀਸ਼ੀ ਹੋਊਗੀ
ਉਸ ਵਿੱਚ ਪਹਿਲਾ ਪਿੰਡ
ਹਾਂ,
ਤੇ ਉਹ 20 30 50 ਦੇ ਖੜ ਸਕਦਾ।
ਸੀਗਾ ਜਿਹੜਾ ਖਿਰਖੋਵਾਲ ਖੁਰਦ,
ਸਹੀ ਹੈ ਜੀ,
ਇਹ ਕਰਕੇ ਲੋਕਾਂ ਦੇ ਹਾਣ ਦੀ ਪੈਕਿੰਗ ਕਰੋ, ਲੋਕਾਂ ਦੀ ਜੇਬ ਦੇ ਹਾਣ ਦੀ ਪੈਕਿੰਗ ਕਰੋ।
ਉੱਥੇ 700 ਕਿੱਲਾ ਸੀ, ਸਾਰੇ ਦਾ ਸਾਰਾ ਹੀ ਜਿਹੜਾ ਹੈਗਾ ਬਗੈਰ ਅੱਗ ਲਾਇਓ ਪਰਾਲੀ ਦਾ ਪ੍ਰਬੰਧ ਕੀਤਾ।
ਠੀਕ ਹੈ ਜੀ।
ਮੈਂ ਬੇਨਤੀ ਕਰਾਂਗਾ ਸਰਪੰਚ ਸਾਹਿਬ ਤੇ ਨਾਲ ਹੋਰ ਵੀ ਉਹਨਾਂ ਦੀ ਟੀਮ ਸੀ, ਸਰਦਾਰ ਸੁਖਰਾਜ ਸਿੰਘ ਚੇਅਰਮੈਨ ਸਾਹਿਬ, ਸੁੱਖ ਭਾਜੀ, ਹੋਰ ਜਿੰਨੇ ਵੀ ਸੀਗੇ ਉਹਨਾਂ ਦੇ ਮੈਂਬਰ, ਉਹ ਆ ਕੇ ਆਪਣੀ ਸਨਮਾਨ ਨਿਸ਼ਾਨੀ ਜਿਹੜੀ ਹੈਗੀ ਆ ਉਹ ਮੁੱਖ ਮਹਿਮਾਨ ਸਾਹਿਬਾਨ ਤੋਂ ਪ੍ਰਾਪਤ ਕਰਨ।
ਸੋ ਮਿੱਤਰੋ, ਇਹ ਜਿਹੜਾ ਨਾ ਬਾਬਾ ਜੀ ਹੋਣਾ ਨੇ ਆਪਣਾ ਨੂੰ ਦੱਸੀ ਆ ਨਾ ਜਿਹੜੀ ਸ਼ਹਿਦ ਦੀ ਖੂਬੀ ਦੱਸੀ ਆ ਵੀ ਸ਼ਹਿਦ ਕਿਸ ਤਰ੍ਹਾਂ ਮਤਲਬ ਆਪਾਂ ਚੈੱਕ ਕਰਨਾ, ਕਿਸ ਤਰ੍ਹਾਂ ਆਪਾਂ ਇਹਦੀ ਚੈਕਿੰਗ ਕਰ ਸਕਦੇ ਆ। ਤੇ ਬਾਕੀ ਬਾਬਾ ਜੀ ਹੋਣਾ ਦਾ ਨੰਬਰ ਪੁੱਛਦੇ ਆ, ਪਿੰਡ ਪੁੱਛਦੇ ਆ ਤੇ ਫਿਰ ਆਪਾਂ ਇਹਨਾਂ ਕੋਲੋਂ ਰਵਾਨਾ ਲੈਂਦੇ ਆ ਜੀ। ਤੇ ਬਾਬਾ ਜੀ, ਆਪਣਾ ਤੁਸੀਂ ਮੈਨੂੰ ਨੰਬਰ ਦੱਸਿਓ ਜੀ।
ਮੇਰਾ ਨੰਬਰ ਹੈ 94172,
ਕਿਰਤਵਾਲ ਖੁਰਦ।
ਹਾਂਜੀ
ਦੋਹਰੇ ਸੁਣ ਲਓ, 94172 80098।
ਹਾਂਜੀ। ਤੇ ਕਿਹੜਾ ਨਗਰ ਹੈ ਜੀ ਆਪਣਾ?
ਮੇਰਾ ਰੂਪੋਵਾਲੀ ਚਗਾਵਾ ਕਿੱਥੋਂ ਨਗਰ ਦੇ ਕੋਲ।
ਦੂਸਰਾ ਪਿੰਡ ਜਿਹੜਾ ਅਸੀਂ ਅਡਾਪਟ ਕੀਤਾ ਸੀ ਉਹ ਹਰੀਕੇ
ਇਹ ਕਿੱਥੇ ਜੀ ਇਹ?
ਇਹ ਜਿਹੜੀ ਅੰਮ੍ਰਿਤਸਰ ਤੋਂ ਬਟਾਲੇ ਨੂੰ ਸੜਕ ਜਾਂਦੀ ਹੈ ਨਾ,
ਸੀਗਾ। ਇਸ ਪਿੰਡ ਵਿੱਚ ਵੀ
ਹਾਂਜੀ,
ਅੰਮ੍ਰਿਤਸਰ ਤੋਂ 22 ਕਿਲੋਮੀਟਰ,
ਤਕਰੀਬਨ 80 ਤੋਂ 90% ਰਕਬੇ
ਠੀਕ ਹੈ ਜੀ,
ਹਾਈਵੇ ਤੋਂ 3 ਕਿਲੋਮੀਟਰ।
ਤੇ ਬਗੈਰ ਅੱਗ ਲਾਏ ਝੋਨੇ ਲਈ ਪਰਾਲੀ ਦਾ ਪ੍ਰਬੰਧ ਕੀਤਾ ਗਿਆ।
ਠੀਕ ਹੈ ਜੀ। ਤੇ ਜੇ ਕਿਸੇ ਨੇ ਆਉਣਾ ਹੋਵੇ ਤੇ ਐਡਰੈਸ ਇਹੀ ਆ ਮੇਨ?
ਉਹਨਾਂ ਸਰਪੰਚ ਸਾਹਿਬ ਹਰੀਕੇ ਦੇ ਤੇ ਉਹਨਾਂ ਦੀ ਟੀਮ ਨੂੰ ਕਹਾਂਗਾ ਕਿ ਉਹ ਆ ਕੇ ਆਪਣਾ ਵੀ
ਇਹ ਐਡਰੈਸ ਆ ਜਿਹੜਾ ਤੁਹਾਨੂੰ ਬੋਲਤਾ, ਫਿਰ
ਠੀਕ ਹੈ ਜੀ,
ਸਨਮਾਨ ਚਿੰਨ੍ਹ ਲੈਣ।
ਟੈਲੀਫੋਨ ਪੁੱਛ ਕੇ ਪੁੱਛਿਆ ਜਾ ਸਕਦਾ। ਟੈਲੀਫੋਨ ਸਾਡਾ
ਠੀਕ ਹੈ ਜੀ, ਠੀਕ ਆ। ਹਾਂਜੀ ਹਾਂਜੀ, ਬਿਲਕੁਲ।
ਸਰਦਾਰ ਮਲਕੀਤ ਸਿੰਘ,
ਸਾਰਾ ਪਰਿਵਾਰ ਨਾ ਟ੍ਰੇਨਿੰਗਾਂ ਲਈਆਂ। ਮੁੰਡਾ ਜਿਹੜਾ ਪੁਲਿਸ ਚ ਉਹਨੇ ਵੀ ਟ੍ਰੇਨਿੰਗ ਲਈ ਆ,
ਸਰਦਾਰ ਬਲਵੀਰ ਸਿੰਘ
ਅੱਛਾ ਜੀ,
ਜਿਹੜਾ ਮੱਖੀਆਂ ਪਾਲਦਾ ਉਹਨੇ ਲਈ ਆ, ਉਹਨਾਂ ਦੋਵਾਂ ਦੀਆਂ ਘਰਦਿਆਂ ਨੇ ਲਈ ਆ, ਅਸੀਂ ਦੋਵਾਂ ਦੀਆਂ ਲਈ।
ਸਦਰਪੁਰਾ ਜੀ ਆਪਣਾ ਸਨਮਾਨ ਨਿਸ਼ਾਨੀ ਲੈ ਕੇ ਜਾਣ।
ਸਾਰਾ
ਠੀਕ ਹੈ ਜੀ,
ਮੇਰੀ ਬੇਨਤੀ ਆ ਉਹਨਾਂ
ਟੱਬਰ ਡਟਿਆ ਇਹ ਮਾਮਲੇ 'ਚ।
ਠੀਕ ਹੈ ਜੀ, ਠੀਕ ਆ। ਸੋ ਮਿੱਤਰੋ, ਇਹ ਸੀ ਬਾਪੂ ਜੀ ਹੋਣਾ ਨੇ ਆਪਣਾ ਜੋ ਵੀ ਦਿਖਾਇਆ, ਜੋ ਕਿਰਤ ਕਮਾਈ ਕਰ ਰਹੇ ਆ ਆਪਣੀ ਸ਼ਹਿਦ ਦੇ ਉੱਤੋਂ, ਤੇ ਉਹ ਇਹਨਾਂ ਨੇ ਜਿੰਨਾ ਵੀ ਦੱਸਿਆ ਨਾ ਸ਼ਹਿਦ ਬਾਰੇ, ਜਿੰਨੇ ਵੀ ਗੁਣ ਦੱਸੇ ਆ, ਉਹ ਬਿਲਕੁਲ ਸੱਚ ਹੀ ਦੱਸੇ ਇਹਨਾਂ ਨੇ। ਤੇ ਬਾਕੀ ਬਾਬਾ ਜੀ ਹੋਣਾ ਨਾਲ ਮਿਲ ਕੇ ਬਹੁਤ ਵਧੀਆ ਲੱਗਾ।
ਹਾਂਜੀ ਮਿੱਤਰੋ, ਇਹ ਸੀ ਅੱਜ ਦਾ ਵਲੌਗ ਜਿਹੜਾ ਤੁਹਾਨੂੰ ਮੈਂ ਦਿਖਾਇਆ ਵੀ ਜਿਹੜਾ ਸ਼ਹਿਦ ਬਾਪੂ ਜੀ ਹੋਣਾਂ ਨੇ ਦੱਸਿਆ ਵੀ ਕਿਹੜੇ ਤਰੀਕੇ ਦੇ ਨਾਲ ਜਿਹੜਾ ਵਾ ਸ਼ਹਿਦ ਦੀ ਪਹਿਚਾਣ ਹੁੰਦੀ ਹੈ ਜੀ। ਸੋ ਮਿੱਤਰੋ, ਗੱਲਬਾਤ ਕੀਤੀ ਹੈ ਬਾਪੂ ਜੀ ਹੋਣਾਂ ਨਾਲ, ਬਹੁਤ ਵਧੀਆ ਲੱਗਾ ਬਾਪੂ ਜੀ ਹੋਣਾਂ ਨੂੰ ਮਿਲ ਕੇ। ਤੇ ਆਪਣੇ ਹੀ ਤਰਨਤਾਰਨ ਦੇ ਵਿੱਚ ਜਿਹੜੀ ਆ ਇਹ ਆਰਗੈਨਿਕ ਜਿਹੜੀ ਖੇਤੀ ਆ, ਜਿਹੜੀ ਜਿਸ ਤਰ੍ਹਾਂ ਮੰਨ ਲਓ ਮਧੂ ਮੱਖੀਆਂ ਦੀ ਖੇਤੀ ਜਿਹੜੀ ਆ ਬਾਪੂ ਜੀ ਹੁਣੀ ਕਰਦੇ ਬੜੇ ਵਧੀਆ ਤਰੀਕੇ ਦੇ ਨਾਲ। ਸੋ ਅੱਜ ਦਾ ਵਲੌਗ ਕਿਵੇਂ ਦਾ ਲੱਗਾ, ਕਮੈਂਟ ਬਾਕਸ ਦੇ ਵਿੱਚ ਜਰੂਰ ਦੱਸਿਓ ਤੇ ਅੱਗੇ ਆਉਣ ਵਾਲਾ ਵਲੌਗ ਜਿਹੜਾ ਹੋਰ ਵੀ ਤੁਹਾਡੇ ਲਈ ਬਹੁਤ ਵਧੀਆ ਲੈ ਕੇ ਆਉਂਗਾ ਮੈਂ। ਤੇ ਅੱਜ ਦੇ ਵਲੌਗ ਨੂੰ ਤੁਸੀਂ ਪਹਿਲਾਂ ਦੀ ਤਰ੍ਹਾਂ ਬਹੁਤ ਹੀ ਪਿਆਰ ਦਿਓਗੇ ਤੇ ਮਿਲਦੇ ਹਾਂ ਜੀ ਅਗਲੇ ਵਲੌਗ ਦੇ ਵਿੱਚ। ਓਕੇ ਜੀ, thanks for watching, ਸਤਿ ਸ਼੍ਰੀ ਅਕਾਲ ਜੀ।